ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ। ਆਓ ਪੁੱਛ ਲੈਂਦੇ ਬਾਈ ਤੋਂ ਅੱਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਸਾਗਰ ਬਾਈ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਰਾਮਪੁਰਾ ਫੂਲ ਸ਼ਹਿਰ ਆ ਵੀਰੇ, ਇੱਧਰੋਂ ਹਿਲਾਪੁਰਾ ਵਿਚਾਲੇ ਪਿੰਡ ਆ ਜਾਂਦਾ ਆਪਣਾ।
ਮੋਬਾਈਲ ਨੰਬਰ ਬੋਲ।
ਨੱਬੇ ਦੋ ਉਨਤਾਲੀ ਬਾਈ ਛਿਹੱਤਰ ਹਜ਼ਾਰ ਬਵੰਜਾ।
ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਬਾਈ ਪਿਓਰ ਦੂਜਾ ਸੂਆ ਸੂਈ ਵੀ ਆ।
ਕਦੋਂ ਸੂਈ ਹੈ ਬਾਈ?
ਇਹ ਉੱਨੀ ਤਰੀਕ ਦੀ ਆਈ, ਚਾਰ ਦਿਨ ਹੋ ਗਏ, ਆਪਣੇ ਕੋਲ ਸੁਬਾਹ ਹੀ ਆਈ ਆ, ਲਿਆਏ ਵਾਲੇ ਬੰਦੇ ਤੋਂ ਲਈ ਆ।
ਓਕੇ, ਠੀਕ ਹੈ ਬਾਈ,
ਮਗਰ ਬੱਚਾ ਨਾਲੋਂ ਇਹਦੇ ਨਾਲੋਂ ਨਾਲ ਵਾਲੇ ਬੱਚੇ ਦੇ, ਇਹ ਨਹੀਂ ਗੱਲ ਹੋਊਗਾ ਬੱਚਾ ਨਾਲੋਂ।
ਠੀਕ ਹੈ। ਬੱਚਾ ਕਰਮ ਵਾਲੀ ਨੇ ਬੱਚਾ ਦਿੱਤਾ ਵਾ ਨਾਲ। ਠੀਕ ਹੈ ਬਾਈ, ਤੇ
ਹਾਂ, ਦੁੱਧ ਉਹਨਾਂ ਦੇ ਦੱਸਣ ਦਾ ਹੁਣ ਪੰਦਰਾਂ ਕਿਲੋ ਤੋਂ ਬਾਹਰ ਬਾਹਰ ਤਿਆਰ ਆ ਬਈ, ਇਹਨਾਂ ਦੁੱਧ ਆਰਾਮ ਨਾਲ ਹੋਊ ਬੱਚੇ ਪੂਰੇ ਕੱਦ ਵਾਲੀ ਆ।
ਓਕੇ, ਹੂੰ ਆਰਡਰ ਦੇਖੋ, ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਤੇ ਢਿੱਲਾਂ ਦੇਖੋ ਆ, ਸ਼ਾਮ ਤੱਕ ਆਰਡਰ ਜਿਹੜਾ ਵਧੀਆ ਤਿਆਰ ਕਰ ਲਓ।
ਪਿਓਰ ਦੂਜਾ ਸੂਆ, ਠੰਡੀ ਸੀਲ ਦਾ ਕੋਈ ਅੰਤ ਨਹੀਂ। ਲੈ ਲੈ ਆਹ ਤਾਂ ਹੱਥ ਨੂੰ ਭਰ ਦੇਣੇ ਬਈ ਢਿੱਲਾਂ ਜਿਹੀਆਂ। ਲੈ ਲੈ ਠੋਸ ਆ ਪੂਰੀ, ਥਣ ਤੁਹਾਨੂੰ ਦੇਖ ਬਈ
ਕੱਲਾ ਕੱਲਾ ਥਣ ਹੈ, ਪੂਰੀ ਵਿੱਥੀ ਤੇ ਥਣ ਲੱਗਾ, ਗੁਲਾਬੀ ਥਣ, ਲੇਵਾ ਦੇਖੋ ਬਈ।
ਬਾਹਲੀ ਜ਼ਿਆਦੇ ਬਰੀਕ ਆ ਬਈ, ਵੀਹ ਕਿਲੋ ਦੁੱਧ ਦੇਣਾ ਪਲੂਨ ਦਾ, ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ ਵਾ।
ਹੂੰ ਸਹੀ ਗੱਲ ਆ, ਪਲੀ ਵੀ ਬਹੁਤ ਆ ਹਨਾ।
ਥਣ ਦੇਖ ਲੈ ਕਿ ਕਿਹੋ ਜਿਹਾ ਲੱਗੇ ਡਾਕਟਰ। ਲੈ ਨਾੜਾਂ ਨੂੜਾਂ ਦੇਖ ਲੈ, ਚੱਕਰੀ ਕੋਈ ਨਹੀਂ ਬਈ, ਐਂ ਬਹਿ ਜਾ ਕੋਈ ਲੈ ਲੈ ਦੋਨੇ ਪਾਸੇ ਚਵਾਈ ਕਰਦੇ ਆ ਬਈ ਉਹ, ਕੋਈ ਚੱਕਰ ਹੀ ਨਹੀਂ।
ਲੈ ਥਣ ਦੇਖੋ, ਠੰਡੀ ਦੇਖੋ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਮੁੱਠੀ ਵਾਲਾ ਥਣ ਲੈ। ਚਵਾਈ ਦੇਖੋ, ਲੈ ਪੁੱਠੇ ਪਾਸੇ ਬਹਿ ਗਿਆ, ਕੋਈ ਚੱਕਰ ਹੀ ਨਹੀਂ ਬਾਈ। ਹੂੰ ਦੋਨੇ ਪਾਸੇ ਬਹਿ ਕੇ ਚਵਾਈ ਕਰਦੇ ਹੋ ਹੈ।
ਲੈ ਯਾਰ ਪੱਬ ਨਹੀਂ ਲਿਆਊ ਆਪਣੀ ਗਾਂ ਲੈ।
ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਜਿੱਧਰ ਦੀ ਮਰਜ਼ੀ ਬਹਿ ਜਾ।
ਚੋਣ ਵੀ ਬਈ ਮੰਗਾਂ ਵਾਲਾ, ਮੰਗਾਂ ਵਾਲਾ ਪੂਰਾ ਮੋਟਾ ਚਵਾਈ ਆ, ਲੇਵਾ ਦੇ ਕਿਸੇ ਜਾ
ਹੂੰ ਮੱਝ ਵੀ ਮੱਝ, ਆਹ ਦੁੱਧ ਵੀ ਮੱਝਾਂ ਨਾਲ ਦਾ ਦੇਣਾ ਹਨਾ।
ਬਈ ਛੇ ਜ਼ੀਰੋ ਫੈਟ ਆਉਂਦੀ ਇਹਦੀ।
ਹੂੰ ਛੇ ਜ਼ੀਰੋ ਫੈਂਟ ਆਉਂਦੀ ਇਹਦੀ।
ਹਾਂ, ਬਾਕੀ ਡਿਮਾਂਡ ਬਹੁਤਾ, ਬੰਦਿਆਂ ਦੇ ਬਹੁਤ ਫੋਨ ਆਉਂਦੇ ਬਈ ਵੀ ਜਰਸੀ ਗਾਂ ਲੈਣੀ ਆ,
ਠੀਕ ਆ, ਕਵਾ। ਹੂੰ ਇਹ ਰੰਗ, ਇਹ ਬਰੀਡ ਬਈ ਬਹੁਤ ਘੱਟ ਮਿਲਦੀ ਆ।
ਬਹੁਤ ਘੱਟ ਮਿਲਦੀ ਆ ਬਈ।
ਸਹੀ ਗੱਲ ਆ,
ਪਰ ਵੀਹ ਕਿਲੋ ਦੁੱਧ ਆ ਬਈ, ਜੇ ਵੀਹ ਕਿਲੋ ਵਾਲੀ ਮੈਂ ਲੈ ਕੇ ਕਿੰਨੇ ਰੁਪਏ ਦੀ ਹੁੰਦੀ ਆ? ਇਹਦਾ ਜਮਾਂ ਮੈਂ ਵਾਲਾ ਕੰਮ ਹੀ ਆ, ਮੂੰਹ ਮਾ ਦਿਖਾ ਦੇ ਲੈ।
ਸਹੀ ਗੱਲ ਆ ਬਈ। ਫੇਸ ਦੇਖੋ, ਫੇਸ ਦੀ ਜਿਹੜੀ ਕੁਆਲਿਟੀ ਹੈ ਨਾ ਕਮਾਲ ਦੀ ਆ। ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ, ਠੰਡੀ ਸੀਲ ਫੁੱਲ ਆ।
ਹਾਂ ਜੱਟ
ਪੁੱਠੇ ਪਾਸੇ ਬਹਿ ਕੇ ਬਾਈ ਨੇ ਧਾਰਾਂ ਮਾਰਤੀਆਂ, ਕੋਈ ਚੱਕਰ ਨਹੀਂ, ਕਿਹਾ ਕਰਮ ਵਾਲੀ ਨੇ ਕੁਛ ਨਹੀਂ।
ਫੁੱਲ ਕੱਦ ਹੋਊ ਬਈ, ਆਪਾਂ ਦੇਣਾ ਨੇ ਆ।
ਲੇਵਾ ਕਮਾਲ ਦਾ, ਕੱਦ ਫੁੱਲ।
ਪੰਜਾਬ ਵਾਲੀ ਆ ਪੁਰਾਣੀ ਗੱਲ ਲੈ, ਠੰਡੀ ਸੀਲ ਦੇਖ, ਇੱਧਰ ਨੂੰ ਜਾ ਕੇ ਡਾਕਟਰ ਲੈ ਆਲਾ ਨਾ ਪੁੱਠੇ ਪਾਸੇ ਬੈਠਾ ਲੈ।
ਹੂੰ ਪੰਜਾਬ ਵਾਲੇ ਲੈ ਜਿਵੇਂ ਮਰਦੀ ਬਹਿ ਜਾ, ਵਿਹੜੇ ਦੇ ਵਿਚਾਲੇ ਖੜਾ ਲਈ, ਕਹਿਣਾ ਕੁਛ ਨਹੀਂ ਹੈ ਨਾ ਕਰਮ ਵਾਲੀ ਨੇ, ਕਿਆ ਬਾਤ।
ਹਾਂ, ਲੇਵਾ ਲੂਵਾ ਦਿਖਾ ਦੇ ਕਿਹੋ ਜਿਹਾ ਲੱਗਿਆ ਬੱਚੀ ਨੂੰ।
ਹੂੰ ਲੇਵਾ ਕਮਾਲ ਦਾ, ਨਾੜਾਂ ਫੁੱਲ, ਪੂਰੀ ਵਿੱਥੀ ਤੇ ਕੱਲਾ ਕੱਲਾ ਐ ਥਣ ਲੱਗਿਆ ਬਾਈ, ਕਿਆ ਬਾਤ ਆ।
ਲੈ ਡਾਕਟਰ ਦੋਨਾਂ ਪਾਸੋਂ ਉਹੋ ਜਿਹਾ ਹੀ ਆ, ਮੂਹਰੇ ਓਨਾ ਹੀ ਪਿਆ। ਲੈ
ਬਰੀਡ ਫੁੱਲ ਆ ਬਾਈ ਕਰਮ ਵਾਲੀ ਦੀ, ਚਮਕ ਫੁੱਲ ਆ ਬਾਈ।
ਬਰੀਡ ਬਰੂਡ ਦਾ ਤਾਂ ਕੋਈ ਅੰਤ ਹੀ ਨਹੀਂ ਡਾਕਟਰ ਲੈ।
ਹੂੰ ਕਿੰਨਾ ਦੁੱਧ ਦੇ ਦੂ ਐਸਟੀਮੇਟ ਜੀ?
ਲੈ ਲੇਵਾ ਬਾਈ ਵੀਹ ਕਿਲੋ ਦੁੱਧ ਦੇ ਦੂਗੀ, ਅਠਾਰਾਂ ਕਿਲੋ ਦਾ ਪਲੂਣ ਦਾ ਦੁੱਧ ਦਿੱਤਾ ਵਾ।
ਵੀਹ ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਦੇ ਆਂਗੇ।
ਉਹ ਖੜਾ
ਥਣ ਲੇਵਾ ਬਾਈ ਕਮਾਲ ਦਾ, ਚਵਾਈ ਚੁਈ ਫੁੱਲ ਚੰਗੀ ਆ, ਬਾਈ ਨੇ ਧਾਰਾਂ ਮਾਰੀਆਂ ਸੀ ਨਾ, ਤੇ ਬਾਕੀ ਦੁਬਾਰੇ ਵੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾਵਾਂ।
ਦੁਬਾਰਾ ਮਾਰ ਕੇ ਦਿਖਾਵਾਂਗੇ ਡਾਕਟਰ, ਉਹ ਨਹੀਂ ਗੱਲ ਹੋਊ
ਤੇ ਮੁੱਲ ਕੀ ਆ ਭਰਾ ਜਾਇਜ਼ ਆ?
ਬਾਈ। ਮੁੱਲ ਆਪਾਂ ਕਰਾਂਗੇ ਲੈਣ ਵਾਲਾ ਹੀ, ਠੀਕ ਆ, ਜੇ ਉਹੋ ਜਿਹਾ ਕਰਾਉਣ ਵਾਲਾ ਜਿਵੇਂ ਮਰਜ਼ੀ ਕਰਾਏ, ਇਹਦੇ ਤਰੇਹਠ ਚ ਛੋੜ ਕਰੂੰ ਮਰਜ਼ੀ ਦੀ, ਠੀਕ ਆ।
ਓਕੇ। ਹੂੰ ਠੀਕ ਆ ਬਾਈ।
ਇਹੋ ਜਿਹਾ ਮੁੱਲ ਕਿਸੇ ਨੇ ਨਹੀਂ ਕਰਨਾ ਇੰਨੇ ਲੇਵੇ ਵਾਲੀ ਵੜਦਾ, ਦੁੱਧ ਵਾਲੀ ਵੜਨ ਵਾਲੇ।
ਕਿੰਨਾ ਬਾਈ? ਤਰੇਹਠ ਹਜ਼ਾਰ।
ਤਰੇਹਠ ਹਜ਼ਾਰ ਚੋਂ ਬਈ ਛੋੜ ਹੀ ਹੋਊ, ਵਾਲਾ ਕਹਿੰਦਾ ਮਾਨ ਤਾਨ ਵਾਲਾ ਕੰਮ ਨਹੀਂ ਹੋਣਾ।
ਤਰੇਹਠ ਹਜ਼ਾਰ ਚ ਬਾਈ ਕਹਿੰਦਾ ਛੋੜ ਹੀ ਹੋ। ਤੇ ਲੇਵਾ ਦੇਖੋ, ਲੇਵਾ ਕਮਾ ਤੇ ਨਾੜਾਂ ਦੇਖ ਲੈ, ਕੱਲੀ ਕੱਲੀ ਨਾੜ ਨਾ ਦੁੱਧ ਵਾਲੀਆਂ ਆਈਆਂ ਨੇ।
ਲੈ ਲੇਵਾ ਦੇ ਨਾੜਾਂ ਨੂੜਾਂ ਡਾਕਟਰ ਲੈ, ਬੱਚਾ ਛੱਡਣਾ ਛੱਡ ਲਾ, ਨਹੀਂ ਛੱਡਣਾ ਨਾ ਛੱਡ ਲਾ।
ਲੈ ਬੱਚਾ ਵੀ ਬਾਈ ਨੇ ਛੱਡਿਆ ਨਹੀਂ, ਲੈ ਮੌਜ ਨਾਲ ਬਹਿ ਗਿਆ, ਕੋਈ ਚੱਕਰ ਨਹੀਂ।
ਲੈ
ਚੋਣ ਬਾਹਲਾ ਚੰਗਾ ਯਾਰ ਕਰਮ ਵਾਲੀ ਨਾ, ਬਾਹਲੀ ਚੰਗੀ ਚਵਾਈ ਆ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਕਰਮ ਵਾਲੀਆਂ ਦਾ।
ਬਾਈ ਹੱਥ ਨਾਲ ਲਾਵੇ ਥਾਂ ਇਹਦਾ ਇੱਕ ਨੰਬਰ ਦੀ ਗਾਰੰਟੀ ਹੋਊ। ਪੂਰ ਸਰਲੇ ਦੀ ਗੰਢ ਮਰੋੜੀ ਦੀ ਗਾਰੰਟੀ ਹੋਊ ਆਪਣੀ।
ਹੂੰ ਹੂੰ ਨਾ ਭੂਰ ਨਾ ਸ਼ਰਲਾ ਬਈ, ਫੁੱਲ ਐ ਇੱਕ ਨੰਬਰ ਚਵਾਈ ਆ, ਲੈ ਜਿਵੇਂ ਮਰਜ਼ੀ।
ਚਵਾਈ ਨਹੀਂ ਲੱਗਦੀ ਡਾਕਟਰ ਗਾਂ ਨੂੰ, ਥਾਣ ਤੇ ਚਵਾਈ ਤਾਂ ਹੋਣੀ ਨਹੀਂ ਜੀ। ਥਾਣ ਲੇਵਾ ਹੱਥ ਕਿਸੇ ਪਾਸੇ ਨਹੀਂ ਧਰਾਉਂਦੀ ਬਈ, ਸਾਰੇ ਪਾਸੇ ਦੀ ਗਾਰੰਟੀ ਲੈ।
ਹੂੰ ਸਹੀ ਗੱਲ, ਬਾਹਲੀ ਚੰਗੀ ਚਵਾਈ ਆ ਨਾ।
ਲੈ ਦੁੱਧ ਦੇ ਚਿੱਟਾ ਚਿੱਟਾ ਡਾਕਟਰ ਜਮਾ, ਨਾਲੇ ਤਾਂ ਸੂਈ ਨੂੰ ਦਿਨ ਥੋੜੇ ਹੋਏ ਆ।
ਲੈ ਲੈ ਜਮਾ ਚੱਟਾ ਮੱਝ ਨਾਲ ਦਾ ਦੁੱਧ, ਫੁੱਲ ਫੈਂਟ ਵਾਲਾ ਦੁੱਧ ਆ ਬਾਈ, ਕਿਆ ਬਾਤ ਆ।
ਲੈ
ਚਵਾਈ ਕਰਮ ਵਾਲੀ ਦੀ ਬਾਹਲੀ ਚੰਗੀ ਆ, ਲੈ ਕਿਆ ਬਾਤ।
ਲੈ ਜਿੱਧਰ ਦੀ ਮਰਜ਼ੀ ਬਹਿ ਜੇ ਬੰਦਾ ਬਈ, ਐ ਨਹੀਂ ਗੱਲ ਵੀ ਹਿੱਲ ਜੂ।
ਹੂੰ ਸਹੀ ਗੱਲ ਆ।
ਲੇਵਾ ਦੇਖ
ਲੇਵਾ ਦੇਖੋ ਜਮਾ ਬਈ ਟੌਪ ਬਰੀਡ ਆ ਗਈ ਤੇ ਫੈਂਟ ਆ ਜਿਹੜੀ ਫੁੱਲ ਆਉਣੀ ਆ, ਤੇ ਕੱਲਾ ਕੱਲਾ ਥਣ ਗੁਲਾਬੀ ਥਣ, ਮੁੱਲ ਜਮਾ ਜਾਇਜ਼ ਤਰੇਹਠ ਹਜ਼ਾਰ ਰੁਪਿਆ ਮੁੱਲ, ਮਾਨਤਾਨ ਜ਼ਰੂਰ ਹੋਊਗਾ।
ਲੈ ਪੁੱਤ, ਥਾਣ ਤੋਂ ਤਾਂ ਡਾਕਟਰ ਬੜਾ ਨਹੀਂ ਆਇਆ ਜਾ, ਜਿੱਧਰ ਦੀ ਬਾ ਮਾਨਦਾ ਨਹੀਂ ਹੋ, ਜਿੱਧਰ ਦੀ ਮਰਜ਼ੀ ਬਹਿ ਜਾ। ਲੈ ਯਾਰ ਪੱਬ ਨਹੀਂ ਆਉਂਦੀ।
ਲੈ ਕਹਿਣਾ ਕੁਛ ਨਹੀਂ ਹਨਾ।
ਲੈ ਹਾਂ ਬੈਠਾ ਲੈ
ਹੂੰ ਲੈ ਜਿੱਧਰ ਦੀ ਮਰਜ਼ੀ ਜਿਵੇਂ ਮਰਜ਼ੀ, ਕੋਈ ਨਿਆਣਾ ਨਹੀਂ ਕੋਈ ਬੱਚਾ ਨਹੀਂ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਯਾਰ, ਜਵਾਕ ਨੂੰ ਅਗਲਾ ਕਹਿੰਦਾ ਸਿਖਾਉਣੀ ਉਹਨੂੰ ਸਿਖਾ ਦੇ। ਲੈ
ਹੂੰ ਸਹੀ ਗੱਲ ਆ ਬਈ। ਤੇ ਬਾਕੀ ਕੁਆਲਿਟੀ ਬਹੁਤ ਚੰਗੀ ਆ ਹਨਾ, ਫੇਸ ਬੜਾ ਚੰਗਾ, ਕਲਰ ਬੜਾ ਚੰਗਾ, ਮੰਗ ਫੁੱਲ ਹੈ ਇਸ ਕਲਰ ਦੀ ਬਈ, ਬਿਊਟੀ ਬਹੁਤ।
ਫੁੱਲ ਕੁਆਲਿਟੀ ਹੈ ਬਾਈ। ਇੱਕ ਹੋਰ ਗੱਲ ਆ ਬਈ, ਆਪਣੇ ਤਿੰਨ ਗਾਂਆਂ ਦੀ ਵੀਡੀਓ ਪਹਿਲਾਂ ਵਾਲਾ ਵੀਡੀਓ ਚਲਾਵੇ ਫੁੱਲ, ਗਾਈਆਂ ਦੇਖ ਕੇ ਸਾਰੀ ਦੇਖ ਕੇ ਗਾਂ ਸਾਈ ਪਾਵੇ ਬੰਦਾ।
ਹੂੰ ਓਕੇ। ਹੂੰ
ਅੱਧੀ ਵੀਡੀਓ ਵੀ ਨਹੀਂ ਦਿੰਦਾ ਬਈ, ਗਾਂ ਵੀ ਨਹੀਂ ਦਿੰਦਾ, ਪਹਿਲਾਂ ਸਾਈ ਪਾਉਂਦਾ, ਬਾਅਦ ਚੋਂ ਲਾਰੇ ਲਈ ਵੀ ਆਉਣਾ ਨਹੀਂ ਆਉਂਦਾ।
ਹੂੰ
ਪਹਿਲੀ ਗੱਲ ਆਪਾਂ ਵੀ ਦੋ ਹਜ਼ਾਰ ਤੋਂ ਘੱਟ ਕਿਸੇ ਤੋਂ ਸਾਈ ਨਹੀਂ ਪਾਉਣੀ, ਠੀਕ ਆ?
ਓਕੇ, ਠੀਕ ਆ,
ਜਿਹਨੂੰ ਚੰਗੀ ਲੱਗਦੇ ਉਹ ਸਾਈ ਪਾ ਦੇ ਬਈ, ਘੰਟੇ ਦੇ ਅੰਦਰ ਅੰਦਰ ਆਉਣਾ ਪਊਗਾ ਅਗਲੇ ਨੂੰ। ਬਾਅਦ ਵਾਲਾ ਲਾਰਾ ਲਾਈ ਜਾਂਦਾ ਯਾਰ, ਬਾਅਦ ਚ ਉਹ ਕੰਮ ਨਹੀਂ।
ਬਹੁਤ ਠੀਕ ਆ। ਹੂੰ
ਜਿਹੜੀ ਗੱਲ ਕਹਤੀ ਗਾਂ ਉਹੇ ਜਿਹੀ ਨਿਕਲੂ ਆ ਕੇ।
ਅੱਗੇ ਭਰਾ ਦੋ ਨੰਬਰ ਤੇ,
ਇਹਨੂੰ ਅੱਠ ਦਿਨ ਹੋ ਗਏ ਬਈ ਸੂਈ ਨੂੰ, ਆਪਣੇ ਕੋਲੇ ਸੂਈ ਆ, ਠੀਕ ਆ?
ਅੱਠ ਦਿਨ ਹੋ ਗਏ, ਠੀਕ ਆ। ਤੇ
ਇਹਦੇ ਕੋਲ ਤੇਰਾਂ ਕਿਲੋ ਕੰਡੇ ਵਾਲਾ ਦੁੱਧ ਹੋਊ, ਠੰਡੀ ਸੀਲ ਦਾ ਅੰਤ ਕੋਈ ਨਹੀਂ, ਫੁੱਲ ਕੱਦ ਵਾਲੀ ਆ ਬਈ।
ਠੀਕ ਆ। ਹੂੰ ਤੇਰਾਂ ਲੀਟਰ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਹਾਜ਼ਰ, ਮਗਰ ਬੱਚਾ ਗਾ, ਤੇ ਕੱਦ ਫੁੱਲ ਆ, ਬਰੀਡ ਫੁੱਲ ਆ, ਲੇਵਾ ਕਮਾਲ ਦਾ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬੈਡ ਦੇ ਵਿੱਚ।
ਮਗਰ ਬੱਚਾ, ਦੁੱਧ ਚੌਦਾਂ ਨਹੀਂ ਤੇਰਾਂ ਮੰਨ ਕੇ ਲੈ ਲੈ ਕੋਈ ਮਰਜ਼ੀ ਬੰਦਾ ਬਈ, ਫੁੱਲ ਬਰੀਡ ਆ ਬਈ। ਹਾਂ ਨਹੀਂ ਗੱਲ, ਫੈਟ ਚਿੱਟਾ ਦੁੱਧ ਇਹਦਾ ਵੀ ਜਮਾ।
ਲੈ ਤੋਰਾ ਦੇਖੋ ਬਈ, ਪ੍ਰਿੰਟ ਪੂਰਾ ਚੰਗਾ, ਤੋਰਾ ਇੱਕ ਨੰਬਰ, ਲੇਵਾ ਕਮਾਲ ਦਾ।
ਇਹਦਾ ਚੋਈ ਵੀ ਆ ਬਈ, ਲੇਵਾ ਤਾਂ ਘੱਟ ਹੁੰਦੀ ਆ, ਉਹ ਇਹਦਾ ਕੰਮ ਨਹੀਂਗਾ।
ਹੂੰ
ਜਦੋਂ ਮਰਜ਼ੀ ਬੰਦਾ ਆ ਕੇ ਉਹ ਦੇਖ ਕੇ ਆਪਦੀ ਗਾਂ ਲੈ ਜੇ ਨਿਰਖ ਪਰਖ, ਠੀਕ ਆ?
ਠੀਕ ਆ ਭਰਾ, ਇਹਦਾ ਕੀ ਮੁੱਲ?
ਇਹਦਾ ਬੱਚਾ ਬਹੁਤ ਕਰਦੇ ਬੱਚੇ ਦਾ।
ਹਾਂ ਬੱਚੇ ਦਾ ਕਰਦੀ ਆ।
ਹੂੰ
ਇਹਦਾ ਕੀ ਮੁੱਲ ਆ ਭਰਾ ਜਾਇਜ਼ ਆ?
ਇਹਦਾ ਮੁੱਲ ਬਾਈ ਜਮਾ ਜਾਇਜ਼ ਹੀ ਹੈ ਯਾਰ, ਮੁੱਲ ਕਰਾਉਣ ਵਾਲਾ ਪਚਵੰਜਾ ਸੱਠ ਜਿੰਨਾ ਮਰਜ਼ੀ, ਬਸ ਚਾਲੀ ਹਜ਼ਾਰ ਰੁਪਏ ਲਵਾਂਗੇ, ਉਹਦੇ ਛੋੜ ਹੀ ਹੋ ਬਾਈ।
ਹੂੰ ਹੂੰ ਚਾਲੀ ਹਜ਼ਾਰ ਰੁਪਈਆ ਜਮਾ ਜਾਇਜ਼ ਮੁੱਲ ਆ, ਬਾਕੀ ਜਿਹੜਾ ਮੌਕੇ ਤੇ ਮਾਨਦਾਨ ਜ਼ਰੂਰ ਹੋ ਜਾ।
ਹਾਂ
ਚੰਗੀ ਆ ਬਈ, ਕੱਦ ਕਾਠ ਵਾਲੀ ਆ, ਫੁੱਲ ਬਰੀਡ ਆ, ਮੁੱਲ ਜਮਾ ਜਾਇਜ਼ ਆ, ਚਾਲੀ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਾਂਗੇ। ਫੁੱਲ ਕੱਦ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਲੇਵਾ ਕਮਾਲ ਦਾ, ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਲੈ, ਨੇੜ ਤੋਂ ਚੈੱਕ ਕਰੋ, ਕੱਲਾ ਕੱਲਾ ਥਣ ਹੈ, ਪੂਰੀ ਵਿੱਥੀ ਤੇ ਪਿਆ।
ਕੱਦ ਕੁ ਤਾਂ ਫੁੱਲ ਆ ਬਈ। ਲੈ
ਚਵਾਈ ਚਵਾਈ ਬਾਈ ਕਹਿੰਦਾ ਨੰਬਰ ਵਨ ਆ ਗਈ, ਫੇਸ ਬੜਾ ਚੰਗਾ, ਕੁਆਲਿਟੀ ਫੁੱਲ, ਮੁੱਲ ਜਮਾ ਜਾਇਜ਼ ਆ ਬਾਈ। ਲੇਵਾ ਪਛਾਂ ਤੋਂ ਦੇਖੋ, ਲੈ ਕਮਾਲ ਦਾ ਲੇਵਾ, ਹਜੇ ਤਾਂ ਚੋਈ ਵੀ ਆ, ਸ਼ਾਮ ਨੂੰ ਦੇਖੋ ਬਾਈ ਕਹਿੰਦਾ ਲੇਵਾ ਕਮਾਲ ਦਾ ਤਿਆਰ ਕਰਦੀ ਹੈ। ਅੱਗੇ ਭਰਾ ਤਿੰਨ ਨੰਬਰ, ਕਿਹੜਾ ਸੂਆ?
ਇਹ ਬਈ ਪਿਓਰ ਦੂਜਾ ਸੂਆ ਬੈੜ ਸੁੰਦੀ ਐ, ਅਗਲਾ ਕਹਿ ਕੇ ਪਹਿਲਣ ਵੇਚ ਆਪਾਂ ਉਹ ਕੰਮ ਉੱਨੀ ਕਿਲੋ ਦੁੱਧ ਕੰਡੇ ਵਾਲੇ ਦਾ ਤਾਪ ਨੂੰ ਹੁੰਦਾ ਬਈ, ਫੁੱਲ ਬਰੀਡ, ਠੰਡੀ ਸੀਲ ਆ, ਹਫਤਾ ਇੱਕ ਲੈਂਦੀ ਐ।
ਠੀਕ ਆ। ਹੂੰ ਉੱਨੀ ਲੀਟਰ ਦਾ ਰਿਕਾਰਡ। ਹੂੰ ਹਫ਼ਤੇ ਕੁ ਦੀ ਕੱਚੀ ਆ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਲੈ ਹਾਂ ਵਜਨ ਬੁਜਨ ਚਮਕ ਚਮਕ ਲੈ ਡਾਕਟਰ, ਉਹੀ ਜਿਹੀ ਗੱਲ ਨਹੀਂ। ਲੈ ਲੈ
ਹੂੰ ਲੇਵਾ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ।
ਦਿਖਾ ਦੇ ਨੇੜੇ ਹੋਰ ਥਾਂ ਤੁਹਾਨੂੰ ਬਹੁਤ ਚੰਗਾ ਡਾਕਟਰ, ਬਾਹਲਾ ਚੰਗਾ ਬਾਈ, ਕੱਦ ਵੀ ਫੁੱਲ ਵਾਲਾ ਕਹਿੰਦਾ ਲੈ।
ਪ੍ਰਿੰਟ ਦੇਖੋ ਪਹਿਲਾਂ, ਪ੍ਰਿੰਟ ਬਹੁਤ ਚੰਗਾ, ਬਰੀਡ ਵਾਈਜ਼ ਵੈੜ ਬਹੁਤ ਚੰਗੀ, ਕੱਦ ਵੀ ਫੁੱਲ ਵਾਲਾ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਪਛਾਂ ਤੋਂ ਲੇਵਾ ਦੇਖੋ, ਫਾੜੀ ਵਾਲਾ ਆਰਡਰ, ਕੱਲਾ ਕੱਲਾ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ, ਢਿੱਲਾਂ ਢੁੱਲਾਂ ਬਹੁਤ ਪਈਆਂ ਸਾਰੀਆਂ, ਬੰਡਲਾਂ ਕੱਢੋ ਤੇ ਫੇਰ ਕਰਮ ਵਾਲੀ ਨੇ ਸੂਣਾਗਾ। ਖੋਲ ਦੇ ਬਾਈ, ਤੋਰ ਦਈਏ ਮਾੜੀ ਜੀ। ਪ੍ਰਿੰਟ ਕਰਮ ਵਾਲੀ ਦਾ ਬਹੁਤ ਚੰਗਾ ਹੈ ਨਾ ਬਾਈ, ਬਰੀਡ ਵਾਲੀ ਆ ਕਰਮ ਵਾਲੀ ਦੇ, ਬੱਚੇ ਬੁੱਚੇ ਬਹੁਤ ਚੰਗੇ ਦੇਊਗੀ ਕਰਮ ਵਾਲੀ।
ਮੂੰਹ ਮਾ ਬੜਾ ਬਰੀਡ ਵਾਲੀ ਆ ਬਾਈ, ਉਹ ਨਹੀਂ ਗੱਲ, ਬਹੁਤ ਚੰਗੀ ਆ ਬਾਈ।
ਫੇਸ ਦੇਖੋ, ਲੈ ਕਿਆ ਬਾਤ ਆ, ਕੁਆਲਿਟੀ ਫੁੱਲ ਆ, ਬੋਦੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬੈੜ ਦੇ ਵਿੱਚ, ਕੱਲੀ ਕੱਚੀ ਕੱਚੀ ਆ।
ਲੈ ਮੂੰਹ ਮਾ ਦੇਖ ਡਾਕਟਰ, ਫੁੱਲ ਬਰੀਡ, ਕੱਦ ਬਾਲ ਬੁਲ ਬਹੁਤ ਪਏ ਬੱਚੇ, ਬਾਨਾ ਬਹੁਤ ਆ ਬਈ, ਲਾਉਣੀ ਲੱਗੀ ਆ, ਇੱਕ ਹਫ਼ਤਾ ਲੈ ਜੂ ਫੁੱਲ।
ਹੂੰ ਬਾਕੀ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਦੁੱਧ ਵਾਕਈ ਚੰਗਾ ਪਾ ਦੂ ਜਿਹੜੇ ਹਿਸਾਬ ਨਾਲ।
ਵੀਹ ਕਿਲੋ ਤੋਂ ਬਾਹਰ ਦੇ ਠੰਡਾ ਦੁੱਧ ਡਾਕਟਰ, ਬਰੀਡ ਵਾਲੀ ਆ।
ਹਾਂ, ਬਰੀਡ ਵਾਲੀ ਆ ਨਾ।
ਹਾਂ ਹਾਂ ਨਹੀਂ ਗੱਲ, ਠੰਡੀ ਸੀ ਲੈ, ਬਾਨਾ ਬੂਨਾ ਤਾਂ ਬਹੁਤ ਆ ਬੱਚੀ ਡਾਕਟਰ।
ਹੂੰ ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਢਿੱਲ ਬਹੁਤ ਪਈ ਆ, ਬਰੀਕੀ 'ਚ ਬਹੁਤ ਆ ਸਾਰੀਆਂ, ਹਾਲੇ ਬਲ ਢਿੱਲਾਂ ਨਾ ਕੱਢੂਗੀ ਫੇਰ ਕਰਮ ਵਾਲੀ ਨੇ ਸੋਣਾ।
ਲੈ ਲੈ ਫਾੜੀ ਵਾਲਾ ਲੇਵਾ ਯਾਰ, ਲੇਵਾ ਮੂਹਰੋਂ ਬਹੁਤ ਚੰਗਾ ਐ ਨਹੀਂ ਗੱਲ।
ਹੂੰ ਸਹੀ ਆ ਭਰਾ।
ਲੈ
ਲੈ ਲੇਵਾ ਮੂਹਰੋਂ ਦੇਖੋ ਨਾ, ਨਾੜਾਂ ਨੂੜਾਂ ਲੈ ਫੁੱਲ ਆ, ਲੈ ਬਰੀਕੀ 'ਚ ਫੁੱਲ ਆ, ਕੱਲੀ ਕੱਲੀ ਨਾੜ ਐ ਖੜੀ ਆ, ਗੁਲਾਬੀ ਥਣ।
ਬੱਲ ਚੰਗਾ ਐ ਨਹੀਂ ਗੱਲ, ਲੈ ਮੁੱਠੀ ਵਾਲਾ ਥਾਣਾ ਡਾਕਟਰ, ਐ ਨਹੀਂ ਗੱਲ ਐ ਬਈ।
ਹੂੰ ਤੇ ਕੀ ਮੁੱਲ ਆ ਭਰਾ ਜਾਇਜ਼?
ਇਹ ਸੱਠ ਹਜ਼ਾਰ ਦੀ ਦੇਵਾਂਗੇ ਅੱਜ, ਸੱਠ ਹਜ਼ਾਰ ਦੀ
ਕਿੰਨੇ ਦੀ? ਸੱਠ ਹਜ਼ਾਰ ਦੀ। ਮਾਨਤਾਨ ਹੋ ਜੂ?
ਕਰਦਾ ਵਿੱਚੋਂ ਬਈ।
ਠੀਕ ਆ ਬਾਈ, ਸੱਠ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਪ੍ਰਿੰਟ ਦੇਖੋ ਕਰਮ ਵਾਲੀ ਦਾ ਬਾਈ, ਬਰੀਡ ਵਾਈਜ਼ ਬਹੁਤ ਚੰਗੀ ਹੈ।
ਵਜਨ ਵੁਜਨ ਚਮਕ ਚਮਕ ਯਾਰ ਬਹੁਤ ਚੰਗੀ ਆ ਬੱਚੀ, ਉਹ ਨਹੀਂ ਗੱਲ ਹੋਊਗੀ।
ਹੂੰ ਸਹੀ ਗੱਲ ਹੈ, ਢਿੱਲ ਬਹੁਤ ਪਈ ਆ ਸਾਰੀਆਂ, ਬਲ ਢਿੱਲਾਂ ਕੱਢੂ ਤੇ ਫੇਰ ਸੋਹਣਾ ਫਾੜੀ ਵਾਲਾ ਆਰਡਰ।
ਲੈ ਢਿੱਲਾਂ ਢੁੱਲਾਂ ਬਹੁਤ ਪੰਗਾ, ਫਾੜੀ ਵਾਲਾ ਲੇਵਾ,
ਫੇਸ ਦੇਖੋ, ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਲੈ ਕਿਆ ਵਾ।
ਬਰੀਡ ਵਾਲੀ ਹੈ, ਕਰੋ ਕਰੂਸ ਪਾਣੀ ਬਈ, ਚਮਕ ਚਮਕ ਦੇ ਰੰਗ ਦੀ। ਲੈ ਪਿੱਛੋਂ ਦਿਖਾ ਦੇ ਕਿਹੋ ਜਿਹਾ ਲੇਵਾ ਬਈ।
ਹੂੰ ਮੁੱਲ ਵੀ ਜਾਇਜ਼ ਆ ਵੀਰੇ, ਮਾਨਤਾਨ ਜ਼ਰੂਰ।
ਜਮਾ ਮੁਫਤ ਵਾਲਾ ਭਾਅ ਬਈ, ਪਝੱਤਰ ਹਜ਼ਾਰ ਦੀ ਤਿਆਰ ਹੋ ਗਈ, ਇਦੂੰ ਘੱਟ ਵੱਧ ਨਹੀਂ, ਬਸ ਥੋੜੀ ਹੋਣੀ ਇਹਦੇ ਚ ਤਾਂ।
ਹੂੰ ਲੇਵਾ ਦੇਖੋ, ਲੈ ਕਮਾਲ ਦਾ, ਬਹੁਤ ਸੋਹਣਾ।
ਥਾਣ ਤੁਹਾਨੂੰ ਮੁੱਠੀ ਵਾਲਾ ਨਿਕਲੂ, ਐ ਨਹੀਂ ਗੱਲ ਵੀ ਛੋਟਾ ਜਿਹਾ ਥਾਣ ਹੋਊ ਅਗਲਾ ਆ ਕੇ ਇੱਥੇ ਦੇਖ ਲੈ। ਲੈ ਹਾਂ
ਹੂੰ ਸਹੀ ਗੱਲ ਆ। ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਵੈੜ ਆ ਵੀ ਚੰਗੀ ਆ, ਮੁੱਲ ਜਮਾ ਜਾਇਜ਼ ਆ, ਸੂਈ ਸਵਾਈ ਆ, ਤੇ ਆਹ ਵੈੜ ਦਾ ਤਾਂ ਕੋਈ ਅੰਤ ਹੀ ਨਹੀਂ ਬਈ, ਫੁੱਲ ਬਰੀਡ ਆ, ਮੌਸਮ ਜਿਹੋ ਜਿਹਾ ਮਰਜ਼ੀ ਆ, ਫੁੱਲ ਕਾਮਯਾਬ ਆ, ਚਾਹੇ ਠੰਡ ਆ ਚਾਹੇ ਗਰਮੀ ਆ ਬਈ।
ਬਹੁਤ ਚੰਗੀ ਵਹਿੜ ਆ ਬਈ ਥਾਣ ਲੇਵੇ ਵਾਲੀ ਯਾਰ, ਫੁੱਲ ਫੁੱਲ ਬਈ, ਫੁੱਲ ਮਾਰਕੀਟ ਅੱਜ ਨਾਲੇ।
ਹਾਂ, ਫੁੱਲ ਮਾਰਕੀਟ ਆ, ਮੱਝ ਨਾਲ ਦਾ ਦੁੱਧ ਹੁਣ।
ਲੈ
ਠੰਡੀ ਦੇਖੋ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਗਰਮ ਵਾਲੀ ਨੇ ਕੁਛ ਨਹੀਂ, ਲੇਵਾ ਲੂਵਾ ਕਮਾਲ ਆ ਬਾਈ।
ਲੈ ਬਈ ਯਾਰ।
ਧੰਨਵਾਦ ਵੀਰੇ।